ਗੁਰਦੁਆਰਾ ਗੁਰੂ ਕਾ ਮਹਿਲ ਭੋਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਗਿਆ ਸ੍ਰੀ ਅਨੰਦਪੁਰ ਸਾਹਿਬ ਦਾ 360ਵਾਂ ਸਥਾਪਨਾ ਦਿਵਸ। ਜਿੱਥੇ ਅੱਜ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਉੱਥੇ ਹੀ ਅੱਜ ਦੇਰ ਰਾਤ ਗੁਰਦੁਆਰਾ ਗੁਰੂ ਕਾ ਮਹਿਲ ਭੋਰਾ ਸਾਹਿਬ ਵਿਖੇ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਧਾਰਮਿਕ ਸਮਾਗਮ ਵਿੱਚ ਜਿੱਥੇ ਇਲਾਕੇ ਦੀਆਂ ਸੰਗਤਾਂ ਨੇ ਵੱਡੀ ਗਿਣਤੀ 'ਚ ਸ਼ਿਰਕਤ ਕੀਤੀ, ਉੱਥੇ ਹੀ ਪੰਥ ਦੀ ਮਾਇਨਾਜ਼ ਸ਼ਖਸੀਅਤ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਸ਼ੇਸ਼ ਤੌਰ ਤੇ ਇਹਨਾਂ ਸਮਾਗਮਾਂ ਵਿੱਚ ਪੁੱਜੇ। ਇਸ ਮੌਕੇ ਉਹਨਾਂ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਗੁਰੂ ਨਾਨਕ ਦੇਵ ਜੀ ਵੱਲੋਂ ਕਰਤਾਰਪੁਰ ਸਾਹਿਬ ਨਗਰ ਨੂੰ ਵਸਾ ਕੇ ਨਵੇਂ ਨਗਰ ਵਸਾਉਣ ਦੀ ਪਰੰਪਰਾ ਤੇ ਚੱਲਿਆ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਮੁੱਲ ਜ਼ਮੀਨ ਖਰੀਦ ਕੇ ਉਸ ਸਮੇਂ ਚੱਕ ਮਾਤਾ ਨਾਨਕੀ ਨਾਂ ਦੇ ਨਗਰ ਵਸਾਇਆ, ਜੋ ਕਿ ਬਾਅਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਨਾਮ ਵਜੋਂ ਪ੍ਰਚਲਿਤ ਹੋਇਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸ੍ਰੀ ਅਨੰਦਪੁਰ ਸਾਹਿਬ ਇੱਕ ਇਤਿਹਾਸਿਕ ਧਰਤੀ ਹੈ, ਜਿਸ ਧਰਤੀ ਤੇ ਗੁਰੂ ਸਾਹਿਬ ਵੱਲੋਂ ਵੱਡੇ ਵੱਡੇ ਕਾਰਜ ਕੀਤੇ ਗਏ ਹਨ। ਇਸ ਲਈ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਵਸਦੇ ਸਿੱਖ ਨੂੰ ਜਿੱਥੇ ਸ੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣਾ ਚਾਹੀਦਾ ਹੈ, ਉੱਥੇ ਹੀ ਗੁਰੂ ਸਾਹਿਬ ਦੇ ਦਿੱਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਚਾਹੀਦੀ ਹੈ ਤੇ ਸਿੱਖੀ ਸਰੂਪ ਧਾਰਨ ਕਰਨਾ ਚਾਹੀਦੀ ਹੈ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀਏ ਸਿੰਘਾਂ ਵੱਲੋਂ ਜਿੱਥੇ ਰਸ ਭੀਣਾ ਕੀਰਤਨ ਕੀਤਾ ਗਿਆ, ਉੱਥੇ ਹੀ ਪੰਥ ਪ੍ਰਸਿੱਧ ਕਥਾਵਾਚਕਾਂ ਵੱਲੋਂ ਇਤਿਹਾਸ ਦੀ ਸਾਂਝ ਵੀ ਪਾਈ ਗਈ। ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਵੱਲੋਂ ਇਸ ਮੌਕੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਸਨ।
ਮਨ ਕੋ ਬੈਰਾਗ ਕਹੇਵਾ, ਸਤਿਗੁਰ ਮੇਰਾ ਨਿਤ ਅੰਤਰ ਤਾਰੇ। ਚਰਨ ਕਮਲ ਨਿਤ ਅੰਤਰ ਤਾਰੇ, ਪ੍ਰਗਟੀ ਜੋਤ ਮਿਲ ਰਾਮ ਪਿਆਰੇ।
ਵੀ ਕਦੇ ਨਹੀਂ ਭੁੱਲਦਾ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਨਗਰ ਨੂੰ ਛੱਡਣ ਦਾ ਫੈਸਲਾ ਕੀਤਾ। ਇੱਥੋਂ ਜਦੋਂ ਸਤਿਗੁਰੂ ਮਾਲਵੇ ਦੀ ਧਰਤੀ ਤੇ ਗਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੰਨ 1665 ਦੇ ਵਿੱਚ ਚੱਕ ਨਾਨਕੀ ਨਾਮ ਦਾ ਇਹ ਜਿਹੜਾ ਨਗਰ ਸੀ, ਆਪ ਸੱਚੇ ਪਾਤਸ਼ਾਹ ਜੀ ਨੇ ਇਹ ਬਣਵਾਇਆ ਔਰ ਬਾਅਦ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਇਸ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ, ਕਿਉਂਕਿ ਇੱਥੇ ਗੁਰੂ ਕੇ ਸਿੱਖਾਂ ਦੇ ਬਹੁਤ ਜਾਹੋ ਜਲਾਲ ਸੀ, ਕੌਤਕ ਸੀ, ਆਨੰਦਾਂ ਦੀ ਪੁਰੀ ਆਖਿਆ। ਤੋ ਅੱਜ ਜਿਹੜਾ ਸਮੁੱਚਾ ਖਾਲਸਾ ਪੰਥ ਆ, ਉਹ 360ਵਾਂ ਸਥਾਪਨਾ ਦਿਹਾੜਾ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਵਸਾਰਿਆ ਤੇ ਇੱਥੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਸਨ। ਅੱਜ ਸਵੇਰੇ ਉਹਦੇ ਭੋਗ ਪਏ ਆ, ਦੀਵਾਨ ਸਜੇ ਆ ਤੇ ਸ਼ਾਮ ਦੇ ਦੀਵਾਨ ਵੀ ਇੱਥੇ ਸਜੇ ਆ, ਜਿਹਦੇ ਵਿੱਚ ਦਰਬਾਰ ਸਾਹਿਬ ਤੋਂ ਗੁਰੂ ਘਰ ਦੇ ਕੀਰਤਨੀਆਂ ਨੇ ਕੀਰਤਨ ਕੀਤਾ, ਕਥਾ ਵਿਚਾਰ ਹੋਈ। ਅਨੰਦਪੁਰ ਸਾਹਿਬ ਦੀ ਸੰਗਤ ਨੇ ਵੱਡੀ ਗਿਣਤੀ 'ਚ ਇੱਥੇ ਹਾਜ਼ਰੀ ਭਰੀ ਆ, ਗੁਰੂ ਨੂੰ ਨਤਮਸਤਕ ਹੋਏ ਆ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਨਗਰ ਵਸਾਉਣ ਦੀ ਜਿਹੜੀ ਪਰੰਪਰਾ ਸੀ, ਉਹ ਆਰੰਭ ਕੀਤੀ ਸੀ ਕਰਤਾਰਪੁਰ ਸਾਹਿਬ ਵਸਾ ਕੇ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਆ, ਨਿਆਰੀ ਕੌਮ ਆ ਤੇ ਉਹਦਾ ਆਪਣਾ ਸੱਭਿਆਚਾਰ ਆ, ਕਲਚਰ ਆ, ਰਹਿਣ ਸਹਿਣ ਆ। ਸਾਡਾ ਸੱਭਿਆਚਾਰ ਪ੍ਰਫੁੱਲਤ ਹੋਵੇ, ਇਹਦੇ ਲਈ ਗੁਰੂ ਸਾਹਿਬ ਜੀ ਨੇ ਜਿਹੜੇ ਨਗਰ ਸੀ ਉਹ ਵਸਾਏ ਆ। ਉਸੇ ਤਹਿਤ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਜਿਹੜਾ ਨਗਰ ਸੀ ਉਹ ਵਸਾਇਆ ਵਾ। ਇਹ ਉਹੀ ਅਨੰਦਪੁਰ ਸਾਹਿਬ ਆ ਜਿੱਥੇ ਕਸ਼ਮੀਰੀ ਪੰਡਤ ਆਏ ਤੇ ਗੁਰੂ ਸਾਹਿਬ ਜੀ ਸ਼ਹਾਦਤ ਦੇਣ ਗਏ 1675 ਦੇ ਵਿੱਚ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਰਣਜੀਤ ਨਗਾਰਾ ਵੱਜਿਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੋਂ ਹਰ ਵੇਲੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉੱਠੀ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਹਮੇਸ਼ਾ ਹੀ ਅਨੰਦਪੁਰ ਸਾਹਿਬ ਦਾ ਵਾਸੀ ਆ। ਅੱਜ ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਸਥਾਪਨਾ ਦਿਹਾੜਾ ਮਨਾ ਰਹੇ ਹਾਂ ਤੇ ਸਮੁੱਚੀ ਦੁਨੀਆ ਦੇ ਵਿੱਚ ਵਸਣ ਵਾਲੇ ਅਨੰਦਪੁਰ ਸਾਹਿਬ ਦੇ ਵਾਸੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਆ, ਉਹਨਾਂ ਨੂੰ ਅੱਜ ਖੰਡੇ ਬਾਟੇ ਦੀ ਪੌਲ ਛਕ ਕੇ ਹਕੀਕਤ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਾਸੀ ਬਣਨਾ ਚਾਹੀਦਾ। ਅੱਜ ਦਾ ਇਹ ਸਾਰਾ ਹੀ ਜਿਹੜਾ ਸਮਾਗਮ ਸੀ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਇਹਨਾਂ ਨੇ ਕਾਰ ਸੇਵਾ ਕਰਾਈ ਆ। ਪਿਛਲੇ ਲੰਮੇ ਸਮੇਂ ਤੋਂ ਕਰਵਾ ਰਹੇ। ਸੰਗਤਾਂ ਨੂੰ ਲੋੜ ਆ ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 19 ਜੂਨ 1665 ਨੂੰ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ। ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ, ਜਿੱਥੇ ਆਪਾਂ ਖੜੇ ਹਾਂ, ਇਸ ਸਥਾਨ ਤੇ ਉਹਨਾਂ ਨੇ ਬਾਬਾ ਬੁੱਢਾ ਜੀ ਦੀ ਆਸ ਵਿੱਚੋਂ ਨੀਂਹ ਪੱਥਰ ਰਖਾਇਆ, ਜਿਹਨੂੰ ਆਪਾਂ ਅੱਜ ਕੱਲ੍ਹ ਉਸ ਟਾਈਮ ਤੇ ਮੋੜੀ ਗੱਡਣੀ ਕਹਿੰਦੇ ਸੀ। ਇਹ ਜਗ੍ਹਾ ਮਹਾਰਾਜ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚਾਂਪਾ ਤੋਂ 75,000 ਦੇ ਵਿੱਚ ਮੁੱਲ ਲਿੱਤੀ, ਪੰਜ ਪਿੰਡ, ਤੇ ਗੁਰੂ ਕੇ ਨਗਰੀ ਵਸਾਉਣ ਦਾ ਮਹਾਰਾਜ ਨੇ ਬਹੁਤ ਵੱਡਾ ਇਸ ਇਲਾਕੇ ਤੇ ਪਰਉਪਕਾਰ ਕੀਤਾ। ਸੋ ਮਹਾਰਾਜ ਨੇ ਇਸ ਜਗ੍ਹਾ ਨੂੰ ਆਪਣਾ ਘਰ ਬਣਾਇਆ। 1675 ਦੇ ਵਿੱਚ ਮਹਾਰਾਜ ਦਿੱਲੀ ਤੋਂ ਸ਼ਹੀਦੀ ਪ੍ਰਾਪਤ ਕੀਤੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਘਰ ਦੇ ਵਿੱਚ ਹੀ, ਜਿੱਥੇ ਸੀਸਗੰਜ ਗੁਰਦੁਆਰਾ ਸਾਹਿਬ ਆ, ਵਿਹੜਾ ਹੀ ਸੀ ਉਦੋਂ, ਸੰਸਕਾਰ ਕੀਤਾ। ਤੇ ਇਹ ਜੋ ਜਗ੍ਹਾ ਸੀ, ਮਹਾਰਾਜ ਨੇ ਪੰਜ ਪਿੰਡ ਮੁੱਲ ਖਰੀਦੇ ਸਨ। ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਹ ਇਤਿਹਾਸ ਦਾ ਬਹੁਤ ਲੰਮਾ ਤੇ ਬਹੁਤ ਹੀ ਭਾਵਪੂਰਨ ਇਤਿਹਾਸ ਹੈ। ਜੇ ਆਪਾਂ ਜ਼ਿਕਰ ਕਰੀਏ ਥੋੜੇ ਸ਼ਬਦਾਂ ਵਿੱਚ, ਮਹਾਰਾਜ ਦੇ ਪਰਿਵਾਰ ਦੇ 11 ਮੈਂਬਰ ਲੰਬੇ ਸਾਲ ਇਸ ਸਥਾਨ ਤੇ ਰਹੇ, ਜਿਨ੍ਹਾਂ ਵਿੱਚੋਂ 10 ਸਾਲ ਦੇ ਲਗਭਗ ਗੁਰੂ ਤੇਗ ਬਹਾਦਰ ਸਾਹਿਬ ਜੀ ਰਹੇ, 13 ਸਾਲ ਮਾਤਾ ਨਾਨਕੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ, 29 ਸਾਲ ਮਹਾਰਾਜ ਦਸਵੇਂ ਪਾਤਸ਼ਾਹ ਰਹੇ ਆਪਣੇ ਪੌਣੇ 42 ਸਾਲ ਦੀ ਉਮਰ ਦੇ ਵਿੱਚੋਂ, 33 ਸਾਲ ਮਾਤਾ ਗੁਜਰੀ ਰਹੇ ਲਗਭਗ। ਤੇ ਗੁਰੂ ਸਾਹਿਬ ਦੇ ਜੋ ਮਹਿਲ ਸਨ, ਮਾਤਾ ਅਜੀਤ ਕੌਰ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਇੱਥੋਂ ਤੱਕ ਕਿ ਜਦੋਂ ਮਾਤਾ ਜੀ ਨੂੰ ਵਿਆਹੁਣ ਗਏ, ਮਾਤਾ ਜੀਤ ਕੌਰ ਜੀ ਨੂੰ, ਇਸ ਸਥਾਨ ਤੋਂ ਮਹਾਰਾਜ ਦੀ ਬਰਾਤ ਗੁਰੂ ਕੇ ਲਾਹੌਰ ਪਹੁੰਚੀ ਤੇ ਇੱਥੇ ਹੀ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਹੋਏ। ਬਾਬਾ ਅਜੀਤ ਸਿੰਘ ਦਾ ਜਨਮ ਪਾਉਂਟਾ ਸਾਹਿਬ ਵਿਖੇ ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਹ ਵੀ ਛੇਤੀ ਬਾਲ ਥੋੜ੍ਹੀ ਉਮਰ ਦੇ ਵਿੱਚ ਇੱਥੇ ਆ ਗਏ ਮਹਾਰਾਜ ਦੇ ਨਾਲ। ਤੇ ਤਿੰਨ ਸਾਹਿਬਜ਼ਾਦੇ ਜੋ ਛੋਟੇ ਸਨ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਦਾ ਜਨਮ ਇਸ ਸਥਾਨ ਤੇ ਹੀ ਹੋਇਆ। ਸੋ ਇੱਥੇ ਹੀ ਕਸ਼ਮੀਰੀ ਪੰਡਤ ਆਏ ਤੇ ਇੱਥੇ ਹੀ ਮਹਾਰਾਜ ਨੂੰ ਗੁਰਗੱਦੀ ਦਾ ਤੇਗ ਬਹਾਦਰ ਸਾਹਿਬ ਜੀ ਤਿਲਕ ਦੇ ਕੇ ਗਏ, ਜਿੱਥੇ ਦਮਦਮਾ ਸਾਹਿਬ ਗੁਰਦੁਆਰਾ। ਸੋ ਮਹਾਰਾਜ ਦੇ 11 ਮੈਂਬਰ ਲੰਮਾ ਅਰਸਾ ਰਹੇ, ਕਸ਼ਮੀਰੀ ਪੰਡਤ ਆਏ, ਇੱਥੇ ਗੁਰਗੱਦੀ ਦਾ ਤਿਲਕ ਦਿੱਤਾ ਗਿਆ। ਹੋਰ ਸੰਤ ਫਕੀਰ ਮਹਾਤਮਾ ਇਸ ਸਥਾਨ ਤੇ ਮਹਾਰਾਜ ਨੂੰ ਮਿਲਣ ਦੇ ਲਈ ਆਉਂਦੇ ਰਹੇ। ਸੋ ਇਸ ਧਰਤੀ ਦਾ ਜੋ ਕਣ ਕਣ ਹੈ, ਉਹ ਪਵਿੱਤਰ ਹੈ। ਸੋ ਅੱਜ ਸਾਡੇ ਸੁਭਾਗ ਚੰਗੇ ਹਨ ਕਿ ਮਹਾਰਾਜ ਨੇ ਸਾਨੂੰ ਕਿਰਪਾ ਕੀਤੀ। ਪਹਿਲਾਂ ਅਗਸਤ ਦੇ ਵਿੱਚ 14 ਦੇ ਵਿੱਚ ਸਾਨੂੰ ਸਥਾਨ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਮੱਕੜ ਸਾਹਿਬ ਨੇ ਤੇ ਉਹਨਾਂ ਦੇ ਸਹਿਯੋਗੀਆਂ ਨੇ, ਵਰਕਿੰਗ ਕਮੇਟੀ ਨੇ ਦਿੱਤੀ। ਉਸ ਤੋਂ ਬਾਅਦ ਇਹ ਸੇਵਾ ਤਕਰੀਬਨ ਮੁਕੰਮਲ ਕੀਤੀ ਗਈ। ਸੋ ਇਹ ਜੋ ਸਥਾਨ ਹੈ, ਇਹਦੀ ਜੋ ਸੇਵਾ ਹੈ, ਭਾਵੇਂ ਕਮੇਟੀ ਦੇ ਦੇਖ ਰੇਖ ਦੇ ਵਿੱਚ ਹੈ, ਪਰ ਅਸੀਂ ਆਪਣੇ ਵੱਲੋਂ ਭਰਪੂਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹ ਜਗ੍ਹਾ ਦੀ ਸਾਫ਼ ਸੁਥਰਾ ਰਹੇ, ਜੋ ਵੀ ਇਹਦਾ ਕੰਮ ਛੋਟਾ ਮੋਟਾ ਹੈ ਉਹ ਕਰਾਉਂਦੇ ਰਹੀਏ, ਬਾਗ ਬਗੀਚੇ ਦਾ ਕਰਾਉਂਦਾ ਰਹੀਏ। ਬਾਕੀ ਜੋ ਸਾਲ ਦੇ ਵਿੱਚ ਤਿੰਨ ਮਹੱਤਵਪੂਰਨ ਦਿਨ ਹੁੰਦੇ ਹਨ, ਤਿੰਨ, ਇੱਕ ਜਦੋਂ ਮਹਾਰਾਜ ਦੀ ਬਰਾਤ ਚੜ੍ਹਦੀ ਹੈ ਗੁਰੂ ਕੇ ਲਾਹੌਰ ਨੂੰ, ਉਸ ਦਿਨ 2 ਦਿਨ ਦਾ ਜੋ ਲੰਗਰ ਹੈ, ਸਾਰੇ ਤਰ੍ਹਾਂ ਦੀਆਂ ਮਠਿਆਈਆਂ ਹੁੰਦੀਆਂ ਹਨ। ਤੇ ਉਸ ਤੋਂ ਬਾਅਦ ਫਿਰ ਵਿਸਾਖੀ ਦਾ ਲੰਗਰ ਹੁੰਦਾ ਹੈ, ਉਦੋਂ ਲੰਗਰ ਲਾਇਆ ਜਾਂਦਾ ਵਧੀਆ ਢੰਗ ਦੇ ਨਾਲ। ਉਸ ਤੋਂ ਬਾਅਦ ਇਹ ਜੋ ਮਹਾਰਾਜ ਦਾ ਸਥਾਪਨਾ ਦਿਵਸ ਅੱਜ ਆਪਾਂ ਮਨਾ ਰਹੇ ਹਾਂ, ਉਹਦੇ ਵਿੱਚ ਵੀ ਲੰਗਰ ਲਾਇਆ ਜਾਂਦਾ, ਤੁਹਾਡਾ ਸਾਰਿਆਂ ਦੇ ਸਾਹਮਣੇ ਹੈ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇਸ ਸਥਾਨ ਤੇ ਬਹੁਤ ਸਿੱਖ ਸੰਗਤਾਂ ਘੱਟ ਆਉਂਦੀਆਂ ਹਨ। ਸਭ ਤੋਂ ਪੁਰਾਤਨ ਜੇ ਆਪਾਂ ਕਹੀਏ, ਅਨੰਦਪੁਰ ਸਾਹਿਬ ਦਾ ਇਹੀ ਸਥਾਨ ਹੈ ਜਿੱਥੇ ਮਹਾਰਾਜ ਰਹੇ ਵੀ, ਤੇ ਸਭ ਤੋਂ ਪਹਿਲਾਂ ਇਹ ਸਥਾਨ ਮਹਾਰਾਜ ਨੇ ਬਣਾਇਆ। ਦੂਜੇ ਨੰਬਰ ਤੇ ਮਹਾਰਾਜ ਸੀਸਗੰਜ ਆਪਣੇ ਹੱਥਾਂ ਦੇ ਨਾਲ ਬਣਾਇਆ ਅੰਦਰਲਾ ਪਾਸਾ। ਉਹ ਤੋਂ ਬਾਅਦ ਮਹਾਰਾਜ ਨੇ ਕਿਲ੍ਹੇ ਬਣਾਏ, ਫਿਰ ਕੇਸਗੜ੍ਹ ਸਾਹਿਬ ਦੀ ਵਾਰੀ ਆਈ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਮਹਾਰਾਜ ਦਾ ਘਰ ਹੈ, ਮਹਾਰਾਜ ਦੇ 11 ਮੈਂਬਰ ਘਰ ਦੇ ਵਿੱਚ ਰਹੇ, ਤੇ ਇਸ ਕਰਕੇ ਜੋ ਵੀ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਦਰਸ਼ਨ ਲਈ ਆਉਂਦੀਆਂ ਹਨ, ਇਸ ਸਥਾਨ ਤੇ ਜ਼ਰੂਰ ਨਮਸਕਾਰ ਕਰਕੇ ਜਾਣ ਤੇ ਤਾਂ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋ ਸਕਣ। ਸੋ ਮੈਂ ਆਪਣੇ